ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਭ ਠੀਕ ਹੋ? ਤੇ ਅੱਜ ਮੌਸਮ ਬੜਾ ਵਧੀਆ ਹੋ ਗਿਆ, ਰੱਬ ਨੇ ਸਵੇਰੇ ਸਵੇਰੇ ਮੀਂਹ ਪਾਤਾ, ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਮਿਲ ਗਈ ਆਪਾਂ ਨੂੰ ਹੁਣ। ਤੇ ਵਧੀਆ ਦੇਖੋ ਸਾਡਾ ਗਰਾਊਂਡ ਦੇ ਵਿੱਚ ਵੀ ਉਧਰਲੇ ਪਾਸੇ ਵੀ ਵਧੀਆ ਸਾਰਾ ਹੋਇਆ ਹੋਇਆ ਹੈਗਾ, ਬਹੁਤ ਸੋਹਣਾ ਜਿਹੜਾ ਸਿਸਟਮ ਹੋਇਆ ਹੈਗਾ। ਵਿਚਾਰੇ ਜਿਹੜੇ ਆਪਣੇ ਜੀਰੀ ਲਾ ਰਹੇ ਨੇਗੇ ਵੀਰ ਭਾਈ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਉਹ ਹੋ ਗਿਆ, ਚੈਨ ਮਿਲ ਜੂਗਾ ਹੁਣ, ਕਿਉਂਕਿ ਗਰਮੀ ਦੀ ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀਗੀ। ਤੇ ਦੇਖੋ ਬੱਦਲ ਉੱਤੇ ਚੜ੍ਹੇ ਹੋਏ ਨੇਗੇ, ਦੇਖੋ ਦੇਖੋ ਕਿੰਨੇ ਉੱਤੇ ਬੱਦਲ ਚੜ੍ਹੇ ਹੋਏ ਨੇਗੇ। ਹੋ ਸਕਦਾ ਫੁੱਲ ਮੀਂਹ ਪਊਗਾ, ਜੇ ਪੈ ਜੇ ਤਾਂ ਚੰਗੀ ਗੱਲ ਆ, ਹੋਰ ਪੈ ਜੇ ਤੇ ਵਧੀਆ ਹੈਗਾ। ਤੇ ਅੱਜ ਮੌਸਮ ਠੀਕ ਸੀਗਾ। ਅੱਜ ਜਵਾਕ ਕਹਿੰਦੇ ਖੇਤ ਨਹਾ ਕੇ ਆਉਣਾ, ਮੁੰਡੇ ਕਹਿੰਦੇ। ਮਹਾ ਚਲੋ ਭਾਈ, ਬਾਬਾ ਜੀ ਦੇ ਖੇਤ ਆ ਗਏ ਸੀਗੇ, ਮੋਟਰ ਚੱਲ ਰਹੀ ਹੈਗੀ। ਮੁੰਡੇ ਕਹਿੰਦੇ ਨਹਾਉਣਾ ਗਾ, ਮਹਾ ਚਲੋ ਫਿਰ ਲੈ ਵੀ ਨਹਾ ਤਾਂ ਲਿਓ, ਪਰ ਬੰਦਿਆਂ ਵਾਂਗੂ ਨਹਾਇਓ, ਠੀਕ ਆ। ਮੋਟਰ ਚੱਲ ਰਹੀ ਹੈਗੀ। ਹੁਣ ਦੱਸੋ ਕਿਵੇਂ ਕਰੋਗੇ, ਨਹਾਓਗੇ? ਜੇ ਤਾਂ ਠੰਡਾ ਪਾਣੀ ਹੈ ਫਿਰ ਤਾਂ ਦੇਖ ਲਓ, ਐਂ ਹੁੰਦਾ ਪਾਣੀ ਤਾਂ ਫਿਰ ਨਹਾ ਲਓ, ਮਾਰੋ ਛਾਲਾਂ ਫਿਰ।
ਆਓ ਚੱਕੀ ਰਹੀ।
ਨਾ ਨਾ ਨਾ, ਨਹਾ ਲਓ, ਕਹੀ ਪਰਾਂ ਚੱਕ ਦੇ, ਕਹੀ ਇੱਧਰ ਰੱਖ ਦੇ ਸਾਈਡ ਤੇ, ਉੱਧਰ ਰੱਖ ਦੇ ਬਾਹਰਲੇ ਪਾਸੇ ਕਹੀ, ਬਾਅਦ ਇੱਥੇ ਹੀ ਰੱਖ ਦੇ। ਹਾਂ ਜਾਂ ਨਹਾ ਲਓ, ਮਾਰੋ ਛਾਲਾਂ। ਚਲੋ ਵੀ ਜੋਧਿਆ ਵੜ ਜਾ ਵਿੱਚ ਕਰਾਂ, ਲੈ ਨਜ਼ਾਰੇ। ਚੱਲ ਵੀ ਤੂੰ ਵੀ ਕੱਢ ਵਾਲੀ ਕੱਪੜੇ ਹੁਣ, ਚੱਲ ਚੱਲ ਸ਼ਾਬਾਸ਼, ਚੱਲ ਚੱਲ ਚੱਲ। ਤੇ ਨਹਾ ਰਹੇ ਨੇਗੇ ਔਰ ਕਿੱਦੇ ਦੇ ਕਹਿ ਰਹੇ ਤੇ, ਕਹਿੰਦੇ ਨਹਾ ਕੇ ਆਉਣਾ, ਨਹਾ ਕੇ ਆਉਣਾ। ਵਾਂ ਚਲੋ ਹੁਣ ਨਵਾ ਰਹੇ ਇਹਨਾਂ ਨੂੰ, ਨਹਾ ਲੈਣਗੇ, ਇੰਜੋਏ ਕਰਨਗੇ। ਮੌਸਮ ਵੀ ਠੀਕ ਆ ਵੈਸੇ, ਵਧੀਆ ਬੱਦਲਵਾਈ ਹੋ ਰਹੀ ਹੈਗੀ, ਹੁਣ ਬਾਰਿਸ਼ ਪੈ ਕੇ ਹਟ- ਹੁਣ ਇਹ ਫੁੱਲ ਮਸਤੀਆਂ ਕਰ ਰਹੇ ਨੇ, ਹੁਣ ਇਹਨਾਂ ਨੂੰ ਕੁਝ ਨਹੀਂ ਯਾਦ ਹੈਗਾ, ਟੌਰ ਨਾਲ ਲੈ ਰਹੇ ਨੇ ਨਜ਼ਾਰੇ। ਹੁਣ ਇਹ ਫੁੱਲ ਮਸਤੀਆਂ ਪੂਰੀਆਂ ਜਾਣ ਜਾਣ ਮੋਟਰ ਦੇ ਅੱਗੇ ਆਉਂਦਾ ਇਹ ਇਹ ਹੁਣ ਨਜ਼ਾਰੇ ਲੈ ਰਹੇ ਨੇਗੇ ਪੂਰੇ। ਤੇ ਚਲੋ ਬਾਕੀ ਫਿਰ ਦੇਖਦੇ ਆਂਗੇ। ਵਧੀਆ ਕੱਖ ਵੀ ਵਧੀਆ ਹੋ ਰਹੇ ਨੇਗੇ। ਉਧਰ ਆਜ਼ਾਦੀ ਉਹਨਾਂ ਨੇ ਪੌਦ ਬੀਜੀ ਹੋਈ ਹੈਗੀ। ਤੇ ਚਲੋ ਵੀ ਚਲੋ ਕਰੋ ਇੰਜੋਏ, ਫਟਾਫਟ ਚੱਲੀਏ ਫਿਰ। ਤੇ ਅੱਜ ਸਾਡੇ ਪਿੰਡ ਦੇ ਮੁੰਡਿਆਂ ਨੇ ਲੰਗਰ ਲਾਇਆ ਹੋਇਆ ਹੈਗਾ ਚੌਲਾਂ ਦਾ, ਤੇ ਬਾਬੇ ਦੇ ਲਾਇਆ ਹੋਇਆ ਲੰਗਰ ਅੱਜ ਚੌਲਾਂ ਦਾ। ਤੇ ਇੱਧਰ ਲੱਗ ਰਹੇ ਨੇ ਮੁੰਡੇ ਸੇਵਾ ਕਰਨ, ਲਗਾਤਾਰ ਚੌਲਾਂ ਦੀ ਤਿਆਰੀ ਚੱਲ ਰਹੀ ਆ। ਫਿਰ ਹਲਵਾਈ ਕਿਹੜਾ ਅੱਜ?
ਧਿਆਨਾ।
ਧਿਆਨਾ ਕਹਿਮਾ ਦੇ ਨੇ।
ਹਾਂ ਜੀ ਹਾਂ, ਕਾਇਮ।
ਚੱਲ ਰਿਹਾ ਕੰਮ ਵਧੀਆ?
ਬੱਲੇ ਬੱਲੇ।
ਪੂਰੀ ਸੇਵਾ ਚੱਲ ਰਹੀ ਹੈ। ਇਹ ਹੈ ਜੀ ਆਪਣਾ ਹਲਵਾਈ ਮੁੰਡਾ ਧਿਆਨਾ, ਕਦੇ ਵੀ ਐਮਰਜੈਂਸੀ 'ਚ ਲੋੜ ਪਵੇ ਪਕੌੜੇ ਬ੍ਰੈਡਾਂ ਦੀ ਤਾਂ ਕੱਢ ਕੇ ਦਊਗਾ।
ਤੇ ਸੰਗਤ ਵੀ ਆ ਰਹੀ ਹੈ ਖਾਣ ਵਾਸਤੇ। ਚਲੋ ਬਾਕੀ ਹਾਂ ਵੀ ਛਕ ਲਿਆ?
ਹਾਂਜੀ ਹਾਂਜੀ, ਟਾਈਮ।
ਖਾ ਲਏ ਚੌਲ? ਚਲ ਵਧੀਆ। ਹਾਂ ਵੀ ਡੀਜੇ ਵਾਲੇ ਬਾਬੂ, ਓਕੇ ਹੈ? ਚਲ ਵਧੀਆ। ਹਾਂਜੀ, ਛਕ ਲਿਆ?
ਹਾਂਜੀ ਹਾਂਜੀ ਹਾਂਜੀ।
ਓਕੇ ਆ, ਵਧੀਆ ਬਣੇ ਚੌਲ ਹਨਾ?
ਵਧੀਆ, ਐਨ ਵਧੀਆ।
ਚੱਲੀਏ ਫਿਰ ਹੁਣ ਆਪਾਂ।
ਜਾਣਾ ਕਿੱਥੇ ਕਰਦੇ ਸੇਵਾ।
ਆਹੋ, ਇਹ ਵੀ ਠੀਕ ਆ। ਉਹ ਲੱਗ ਰਿਹਾ ਮੁੰਡਾ ਇੱਕ ਸਿੱਧਾ ਹੋ ਕੇ ਲੰਗਰ ਛਕਣ।